ਸ਼ਰਾਬ ਚਾਹੇ ਦੇਸੀ ਹੈ, ਚਾਹੇ ਅੰਗਰੇਜ਼ੀ ਹੈ, ਜਿਹੜਾ ਇਹਨਾਂ ਦਾ ਬੇਸ ਮਟੀਰੀਅਲ ਹੈ ਉਹ ਬਿਲਕੁਲ ਇੱਕੋ ਜਿਹਾ ਹੀ ਹੁੰਦਾ ਹੈ ਦੋਨੇ ਸ਼ਰਾਬ ਦਾ। ਮਤਲਬ ਕਿ ਜਿਹੜੀ ਚੀਜ਼ ਦੇ ਨਾਲ ਸ਼ਰਾਬ ਬਣਨੀ ਸ਼ੁਰੂ ਹੁੰਦੀ ਹੈ, ਉਹ ਮਟੀਰੀਅਲ ਦੋਨੇ ਸ਼ਰਾਬਾਂ ਦਾ ਇੱਕੋ ਜਿਹਾ ਹੁੰਦਾ ਹੈ, ਦੇਸੀ ਦਾ ਵੀ, ਅੰਗਰੇਜ਼ੀ ਦਾ ਵੀ। ਜਦੋਂ ਕੈਮੀਕਲ ਇੱਕ ਵਰਤਿਆ ਜਾਂਦਾ ਹੈ ਦੋਨੇ ਸ਼ਰਾਬ ਨੂੰ ਤਿਆਰ ਕਰਨ ਦੇ ਲਈ, ਫਿਰ ਇਹਨਾਂ ਦੇ ਰੇਟ ਦੇ ਵਿੱਚ ਫਰਕ ਕਿਉਂ ਹੈ? ਹਜ਼ਾਰ ਰੁਪਏ ਦੀ ਅੰਗਰੇਜ਼ੀ ਸ਼ਰਾਬ ਦੀ ਬੋਤਲ ਦੇ ਵਿੱਚੋਂ ਪੰਜ ਸੌ ਤੋਂ ਲੈ ਕੇ ਛੇ ਸੌ ਰੁਪਏ ਤਾਂ ਸਿਰਫ ਤੇ ਸਿਰਫ ਟੈਕਸ ਨਿਕਲ ਜਾਂਦਾ ਹੈ, ਜਿਹੜਾ ਗਵਰਨਮੈਂਟ ਨੂੰ ਜਾਂਦਾ ਹੈ। ਮਤਲਬ ਕਿ ਬੋਤਲ ਦੀ ਅੱਧੀ ਕੀਮਤ ਤਾਂ ਸਰਕਾਰ ਟੈਕਸ ਲੈ ਜਾਂਦੀ ਹੈ। ਅੰਗਰੇਜ਼ੀ ਸ਼ਰਾਬ ਮੀਡੀਅਮ ਕਲਾਸ ਅਤੇ ਹਾਈ ਕਲਾਸ ਲੋਕਾਂ ਦੇ ਲਈ ਬਣਾਈ ਜਾਂਦੀ ਹੈ, ਜਿਹੜੇ ਕਿ ਬੋਤਲ ਬ੍ਰਾਂਡ ਤੇ ਬੋਤਲ ਦੀ ਪ੍ਰੀਮੀਅਮ ਲੁੱਕ ਦੇ ਪੈਸੇ ਭਰ ਸਕਦੇ ਨੇ। ਦੇਸੀ ਸ਼ਰਾਬ ਉਹਨਾਂ ਲੋਕਾਂ ਨੂੰ ਖਾਸ ਕਰਕੇ ਟਾਰਗੇਟ ਕਰਕੇ ਬਣਾਈ ਜਾਂਦੀ ਹੈ ਜਿਹੜੇ ਮਿਹਨਤਕਸ਼ ਲੋਕ ਨੇ, ਪੂਰਾ ਦਿਨ ਦਿਹਾੜੀ ਦੱਪਾ ਕਰਦੇ ਨੇ ਤੇ ਸ਼ਾਮ ਨੂੰ ਜ਼ਿਆਦਾ ਖਰਚ ਨਹੀਂ ਕਰ ਸਕਦੇ ਤੇ ਨਾਰਮਲ ਸ਼ਰਾਬ ਲੈ ਕੇ ਪੀਣਾ ਚਾਹੁੰਦੇ ਨੇ। ਦੇਸੀ ਸ਼ਰਾਬ ਦਾ ਪ੍ਰੋਸੈਸ ਕਾਫੀ ਜ਼ਿਆਦਾ ਸਿੰਪਲ ਹੁੰਦਾ ਹੈ, ਘੱਟ ਫਿਲਟਰਿੰਗ ਹੁੰਦੀ ਹੈ, ਘੱਟ ਟੈਸਟਿੰਗ ਹੁੰਦੀ ਹੈ ਤੇ ਤੇਜ਼ੀ ਦੇ ਨਾਲ ਇਹ ਸ਼ਰਾਬ ਬਣਾਈ ਜਾਂਦੀ ਹੈ। ਅੱਜ ਅਸੀਂ ਤੁਹਾਨੂੰ ਇੱਕ ਅਜਿਹੇ ਸਵਾਲ ਦਾ ਜਵਾਬ ਦੇਣ ਜਾ ਰਹੇ ਹਾਂ ਜੋ ਲੱਖਾਂ ਹੀ ਲੋਕਾਂ ਦੇ ਦਿਮਾਗ ਦੇ ਵਿੱਚ ਘੁੰਮਦਾ ਹੈ। ਸਵਾਲ ਇਹ ਹੈ ਕਿ ਦੇਸੀ ਸ਼ਰਾਬ ਅੰਗਰੇਜ਼ੀ ਨਾਲੋਂ ਜ਼ਿਆਦਾ ਤੇਜ਼ ਚੜ੍ਹਦੀ ਹੈ, ਫਿਰ ਅੰਗਰੇਜ਼ੀ ਸ਼ਰਾਬ ਮਹਿੰਗੀ ਕਿਉਂ ਹੁੰਦੀ, ਜਦ ਕਿ ਜ਼ਿਆਦਾ ਨਸ਼ਾ ਦੇਸੀ ਦੇ ਵਿੱਚ ਹੈ, ਉਹ ਪਹਿਲਾਂ ਚੜ੍ਹ ਜਾਂਦੀ ਹੈ? ਤੁਹਾਨੂੰ ਦੇਖਣ ਨੂੰ ਇਹ ਸਿੰਪਲ ਜਿਹੀ ਗੇਮ ਲੱਗਦੀ ਹੋਵੇਗੀ, ਪਰ ਇਹ ਇੱਕ ਬਹੁਤ ਵੱਡਾ ਖੇਲ ਹੈ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਪੂਰੇ ਫੁੱਲ ਡਿਟੇਲ ਦੇ ਵਿੱਚ ਸਿੰਪਲ ਤੇ ਸੌਖੀ ਲੈਂਗੁਏਜ ਦੇ ਵਿੱਚ ਇਹ ਸਾਰੇ ਪ੍ਰੋਸੈਸ ਨੂੰ ਸਮਝਾਂਗੇ। ਯਕੀਨ ਮੰਨੋ, ਇਹਦੇ ਵਿੱਚ ਕੁਝ ਇਦਾਂ ਦੇ ਸੱਚ ਨੇ ਜਿਹੜੇ ਤੁਸੀਂ ਪਹਿਲਾਂ ਕਦੇ ਵੀ ਨਹੀਂ ਸੁਣੇ ਹੋਣਗੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਆਖਰਕਾਰ ਸ਼ਰਾਬ ਦੇ ਵਿੱਚ ਉਹ ਕਿਹੜੀ ਚੀਜ਼ ਹੁੰਦੀ ਹੈ ਜਿਸ ਦੇ ਨਾਲ ਨਸ਼ਾ ਚੜ੍ਹਦਾ ਹੈ। ਅਸਲ ਵਿੱਚ ਜਿਹੜਾ ਸ਼ਰਾਬ ਪੀਣ ਤੋਂ ਬਾਅਦ ਨਸ਼ਾ ਹੁੰਦਾ ਹੈ, ਉਹ ਐਥਨੋਲ ਦੀ ਵਜ੍ਹਾ ਦੇ ਕਾਰਨ ਹੁੰਦਾ ਹੈ। ਸ਼ਰਾਬ ਚਾਹੇ ਦੇਸੀ ਹੈ, ਚਾਹੇ ਅੰਗਰੇਜ਼ੀ ਹੈ, ਜਿਹੜਾ ਇਹਨਾਂ ਦਾ ਬੇਸ ਮਟੀਰੀਅਲ ਹੈ ਉਹ ਬਿਲਕੁਲ ਇੱਕੋ ਜਿਹਾ ਹੀ ਹੁੰਦਾ ਹੈ ਦੋਨੇ ਸ਼ਰਾਬ ਦਾ। ਮਤਲਬ ਕਿ ਜਿਹੜੀ ਚੀਜ਼ ਦੇ ਨਾਲ ਸ਼ਰਾਬ ਬਣਨੀ ਸ਼ੁਰੂ ਹੁੰਦੀ ਹੈ, ਉਹ ਮਟੀਰੀਅਲ ਦੋਨੇ ਸ਼ਰਾਬਾਂ ਦਾ ਇੱਕੋ ਜਿਹਾ ਹੁੰਦਾ ਹੈ, ਦੇਸੀ ਦਾ ਵੀ, ਅੰਗਰੇਜ਼ੀ ਦਾ ਵੀ। ਸੌਖੇ ਸ਼ਬਦਾਂ ਦੇ ਵਿੱਚ ਕੀ, ਇਹਦਾ ਨਸ਼ਾ ਦੇਣ ਵਾਲਾ ਕੈਮੀਕਲ ਇੱਕੋ ਥਾਂ ਤੋਂ ਹੀ ਲਿਆ ਜਾਂਦਾ ਹੈ। ਜਦੋਂ ਕੈਮੀਕਲ ਇੱਕ ਵਰਤਿਆ ਜਾਂਦਾ ਹੈ ਦੋਨੇ ਸ਼ਰਾਬ ਨੂੰ ਤਿਆਰ ਕਰਨ ਦੇ ਲਈ, ਫਿਰ ਇਹਨਾਂ ਦੇ ਰੇਟ ਦੇ ਵਿੱਚ ਫਰਕ ਕਿਉਂ ਹੈ? ਇੱਥੋਂ ਹੀ ਅਸਲੀ ਕਹਾਣੀ ਸ਼ੁਰੂ ਹੁੰਦੀ ਹੈ। ਅਸਲ ਦੇ ਵਿੱਚ ਇੰਡੀਆ ਦੇ ਅੰਦਰ ਸਭ ਤੋਂ ਵੱਧ ਟੈਕਸ ਲੱਗਦਾ ਹੈ ਸ਼ਰਾਬ ਦੇ ਉੱਪਰ। ਇੰਡੀਆ ਦੀ ਹਰ ਇੱਕ ਸਟੇਟ ਆਪਣੇ ਹਿਸਾਬ ਦੇ ਨਾਲ ਸ਼ਰਾਬ ਦੇ ਉੱਪਰ ਟੈਕਸ ਤੈਅ ਕਰਦੀ ਹੈ। ਸਭ ਤੋਂ ਵੱਡਾ ਜਿਹੜਾ ਰੇਟ ਦੇ ਉੱਪਰ ਫਰਕ ਪੈਂਦਾ ਹੈ, ਉਹ ਵੀ ਇਹੀ ਵਜ੍ਹਾ ਦੇ ਕਾਰਨ ਹੀ ਪੈਂਦਾ ਹੈ। ਅੰਗਰੇਜ਼ੀ ਸ਼ਰਾਬ ਦੇ ਉੱਪਰ ਗਵਰਨਮੈਂਟ ਬਹੁਤ ਜ਼ਿਆਦਾ ਟੈਕਸ ਲਗਾਉਂਦੀ ਹੈ। ਸਰਕਾਰ ਅੰਗਰੇਜ਼ੀ ਸ਼ਰਾਬ ਦੀ ਬੋਤਲ ਨੂੰ ਪ੍ਰੀਮੀਅਮ ਕੈਟਾਗਰੀ ਦੇ ਵਿੱਚ ਰੱਖਦੀ ਹੈ। ਹਜ਼ਾਰ ਰੁਪਏ ਦੀ ਅੰਗਰੇਜ਼ੀ ਸ਼ਰਾਬ ਦੀ ਬੋਤਲ ਦੇ ਵਿੱਚੋਂ ਪੰਜ ਸੌ ਤੋਂ ਲੈ ਕੇ ਛੇ ਸੌ ਰੁਪਏ ਤਾਂ ਸਿਰਫ ਤੇ ਸਿਰਫ ਟੈਕਸ ਨਿਕਲ ਜਾਂਦਾ ਹੈ, ਜਿਹੜਾ ਗਵਰਨਮੈਂਟ ਨੂੰ ਜਾਂਦਾ ਹੈ। ਮਤਲਬ ਕਿ ਬੋਤਲ ਦੀ ਅੱਧੀ ਕੀਮਤ ਤਾਂ ਸਰਕਾਰ ਟੈਕਸ ਲੈ ਜਾਂਦੀ ਹੈ, ਕਿਉਂਕਿ ਦੇਸੀ ਸ਼ਰਾਬ ਨੂੰ ਉਹਨਾਂ ਲੋਕਾਂ ਦੇ ਲਈ ਬਣਾਇਆ ਜਾਂਦਾ ਹੈ ਜਿਹੜੇ ਜ਼ਿਆਦਾ ਖਰਚ ਨਹੀਂ ਕਰ ਸਕਦੇ, ਜਿਨ੍ਹਾਂ ਕੋਲ ਜ਼ਿਆਦਾ ਆਮਦਨ ਨਹੀਂ। ਤੇ ਸਭ ਤੋਂ ਮੇਨ ਚੀਜ਼ ਤਾਂ ਇਹੀ ਹੋਗੀ ਜਿਸ ਦੇ ਕਾਰਨ ਰੇਟ ਦੇ ਵਿੱਚ ਫਰਕ ਪੈਂਦਾ ਹੈ। ਅੰਗਰੇਜ਼ੀ ਦੇ ਉੱਪਰ ਬਹੁਤ ਜ਼ਿਆਦਾ ਟੈਕਸ ਹੈ ਤੇ ਦੇਸੀ ਦੇ ਉੱਪਰ ਬਹੁਤ ਘੱਟ ਟੈਕਸ ਹੈ। ਇਸ ਤੋਂ ਅਗਲੀ ਚੀਜ਼ ਜਿਹੜੀ ਕੀਮਤ ਤੇ ਫਰਕ ਪਾਉਂਦੀ ਹੈ, ਉਹ ਹੁੰਦੀ ਹੈ ਬੋਤਲ ਅਤੇ ਬ੍ਰਾਂਡ। ਅੰਗਰੇਜ਼ੀ ਸ਼ਰਾਬ ਦਾ ਕਾਰੋਬਾਰ ਗਲੈਮਰ, ਪੈਕੇਜਿੰਗ ਅਤੇ ਬ੍ਰਾਂਡ ਇਮੇਜ ਦੇ ਉੱਪਰ ਚੱਲਦਾ ਹੈ। ਮਹਿੰਗੀ ਕੱਚ ਦੀ ਬੋਤਲ, ਸਟਾਈਲਿਸ਼ ਲੇਬਲ, ਚਮਕਦਾਰ ਡਿਜ਼ਾਈਨ, ਅਲੱਗ ਤਰ੍ਹਾਂ ਦੀ ਬੋਤਲ ਦੀ ਸੀਲ ਤੇ ਵੱਡੇ ਵੱਡੇ ਇਸ਼ਤਿਹਾਰ ਬੋਰਡ ਲੱਗਦੇ ਨੇ ਸ਼ਰਾਬ ਦੀ ਬੋਤਲ ਦੇ, ਟੀਵੀ ਦੇ ਉੱਪਰ ਐਡ ਚੱਲਦੀ ਨੇ। ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਕਾਫੀ ਜ਼ਿਆਦਾ ਮੋਟਾ ਕਰੋੜਾਂ ਦਾ ਖਰਚਾ ਆਉਂਦਾ ਹੈ ਤੇ ਇਹ ਸਾਰਾ ਖਰਚਾ ਸ਼ਰਾਬ ਦੀ ਬੋਤਲ ਦੇ ਵਿੱਚ ਜੋੜ ਦਿੱਤਾ ਜਾਂਦਾ ਹੈ, ਅੰਗਰੇਜ਼ੀ ਸ਼ਰਾਬ ਦੀ ਬੋਤਲ ਦੇ ਵਿੱਚ ਜੋੜ ਦਿੱਤਾ ਜਾਂਦਾ ਹੈ। ਤੇ ਇਹਦੇ ਕਾਰਨ ਵੀ ਅੰਗਰੇਜ਼ੀ ਸ਼ਰਾਬ ਦੀ ਬੋਤਲ ਮਹਿੰਗੀ ਹੋ ਜਾਂਦੀ ਹੈ, ਕਿਉਂਕਿ ਉਹ ਬਹੁਤ ਜ਼ਿਆਦਾ ਖਰਚ ਕਰਦੇ ਨੇ, ਮਸ਼ਹੂਰੀ ਕਰਦੇ ਨੇ, ਪੈਕੇਜਿੰਗ ਬਹੁਤ ਵਧੀਆ ਹੁੰਦੀ ਹੈ। ਹੁਣ ਆਪਾਂ ਦੇਸੀ ਸ਼ਰਾਬ ਦੀ ਬੋਤਲ ਦੀ ਗੱਲ ਕਰੀਏ ਤਾਂ ਇਹਨਾਂ ਦੀ ਪੈਕਿੰਗ ਬਹੁਤ ਜ਼ਿਆਦਾ ਸਿੰਪਲ ਹੁੰਦੀ ਹੈ। ਇੱਕ ਸਿੰਪਲ ਜਿਹੀ ਪਲਾਸਟਿਕ ਦੀ ਬੋਤਲ, ਨਾ ਕੋਈ ਬ੍ਰਾਂਡਿੰਗ, ਨਾ ਕੋਈ ਪੈਕੇਜਿੰਗ, ਨਾ ਹੀ ਇਹਨਾਂ ਦੇ ਵੱਡੇ ਵੱਡੇ ਬੋਰਡ ਲੱਗਦੇ ਨੇ ਤੇ ਨਾ ਹੀ ਦੇਸੀ ਸ਼ਰਾਬ ਦੀ ਕਦੇ ਟੀਵੀ ਦੇ ਉੱਪਰ ਜਾਂ ਅਖਬਾਰ ਦੇ ਉੱਪਰ ਐਡ ਆਉਂਦੀ ਹੈ। ਮਤਲਬ ਕਿ ਦੇਸੀ ਦਾ ਖਰਚ ਘੱਟ ਹੈ, ਕੋਈ ਇਹ ਜ਼ਿਆਦਾ ਫਾਲਤੂ ਦਾ ਖਰਚ ਨਹੀਂ ਕਰਦੇ, ਸਿੰਪਲ ਜਿਹੀ ਬੋਤਲ ਰੱਖਦੇ ਨੇ, ਕੋਈ ਵਧੀਆ ਪੈਕਿੰਗ ਨਹੀਂ ਹੁੰਦੀ, ਕੋਈ ਜ਼ਿਆਦਾ ਮਸ਼ਹੂਰੀ ਨਹੀਂ ਹੁੰਦੀ, ਉਹਦੇ ਕਰਕੇ ਇਹਨਾਂ ਦਾ ਖਰਚ ਘੱਟ ਹੈ ਤੇ ਕੀਮਤ ਘੱਟ ਹੈ। ਤੀਜੀ ਚੀਜ਼ ਜਿਹੜੀ ਰੇਟ ਦੇ ਉੱਪਰ ਫਰਕ ਪਾਉਂਦੀ ਹੈ, ਉਹ ਹੈ ਜੀ ਦੇਸੀ ਸ਼ਰਾਬ।
ਦਾ ਕਸਟਮਰ ਕਿਹੜਾ ਹੈ ਤੇ ਅੰਗਰੇਜ਼ੀ ਸ਼ਰਾਬ ਦਾ ਕਸਟਮਰ ਕਿਹੜਾ ਹੈ, ਮਤਲਬ ਕਿ ਟਾਰਗੇਟ ਕਸਟਮਰ ਦੀ ਖੇਡ। ਇਹ ਸ਼ਰਾਬ ਦੇ ਬਿਜ਼ਨਸ ਦਾ ਇੱਕ ਇੰਪੋਰਟੈਂਟ ਪਾਰਟ ਹੈ। ਅੰਗਰੇਜ਼ੀ ਸ਼ਰਾਬ ਮੀਡੀਅਮ ਕਲਾਸ ਅਤੇ ਹਾਈ ਕਲਾਸ ਲੋਕਾਂ ਦੇ ਲਈ ਬਣਾਈ ਜਾਂਦੀ ਹੈ, ਜਿਹੜੇ ਕਿ ਬੋਤਲ ਬ੍ਰਾਂਡ ਤੇ ਬੋਤਲ ਦੀ ਪ੍ਰੀਮੀਅਮ ਲੁੱਕ ਦੇ ਪੈਸੇ ਭਰ ਸਕਦੇ ਨੇ। ਦੇਸੀ ਸ਼ਰਾਬ ਉਹਨਾਂ ਲੋਕਾਂ ਨੂੰ ਖਾਸ ਕਰਕੇ ਟਾਰਗੇਟ ਕਰਕੇ ਬਣਾਈ ਜਾਂਦੀ ਹੈ ਜਿਹੜੇ ਮਿਹਨਤਕਸ਼ ਲੋਕ ਨੇ, ਪੂਰਾ ਦਿਨ ਦਿਹਾੜੀ ਦੱਪਾ ਕਰਦੇ ਨੇ ਤੇ ਸ਼ਾਮ ਨੂੰ ਜ਼ਿਆਦਾ ਖਰਚ ਨਹੀਂ ਕਰ ਸਕਦੇ ਤੇ ਨਾਰਮਲ ਜਿਹੀ ਸ਼ਰਾਬ ਲੈ ਕੇ ਪੀਣਾ ਚਾਹੁੰਦੇ ਨੇ। ਦੇਸੀ ਸ਼ਰਾਬ ਵਾਲਿਆਂ ਦਾ ਟਾਰਗੇਟ ਹਮੇਸ਼ਾ ਲੋਅਰ ਕਲਾਸ ਦੇ ਲੋਕ ਹੁੰਦੇ ਨੇ, ਉਹ ਇਹਨਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਆਪਣੀ ਬੋਤਲ ਦਾ ਰੇਟ ਤੈਅ ਕਰਦੇ ਨੇ। ਦੇਸੀ ਸ਼ਰਾਬ ਵਾਲੀਆਂ ਕੰਪਨੀਆਂ ਨੂੰ ਪਤਾ ਹੁੰਦਾ ਹੈ ਕਿ ਸਾਡਾ ਕਸਟਮਰ ਇੰਨੇ ਕੁ ਪੈਸੇ ਦੇ ਸਕਦਾ ਹੈ, ਇਸ ਕਰਕੇ ਸ਼ਰਾਬ ਦੀ ਕੀਮਤ ਨੂੰ ਇੰਨਾ ਕੁ ਰੱਖਣਾ। ਇਹ ਚੀਜ਼ ਨੂੰ ਜਾਣ ਕੇ ਨਾ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਕਈ ਵਾਰ ਦੇਸੀ ਅਤੇ ਅੰਗਰੇਜ਼ੀ ਸ਼ਰਾਬ ਨੂੰ ਬਣਾਉਣ ਵਾਲਾ ਜਿਹੜਾ ਸਪਿਰਿਟ ਹੁੰਦਾ ਹੈ, ਉਹ ਇੱਕ ਕੰਪਨੀ ਤੋਂ ਹੀ ਆਉਂਦਾ ਹੈ। ਮਤਲਬ ਕਿ ਕੱਚਾ ਮਾਲ ਕਈ ਵਾਰ ਦੋਨੇ ਕੰਪਨੀਆਂ ਹੀ ਇੱਕੋ ਜਿਹਾ ਲੈਂਦੀਆਂ ਨੇ, ਦੇਸੀ ਸ਼ਰਾਬ ਵਾਲੀ ਵੀ ਤੇ ਅੰਗਰੇਜ਼ੀ ਸ਼ਰਾਬ ਵਾਲੀ ਵੀ। ਬਸ ਫਰਕ ਕਿੱਥੇ ਆਉਂਦਾ ਹੈ? ਪ੍ਰੋਸੈਸਿੰਗ ਤੇ। ਅੰਗਰੇਜ਼ੀ ਸ਼ਰਾਬ ਨੂੰ ਬਣਾਉਂਦੇ ਸਮੇਂ ਇਹਦੇ ਉੱਤੇ ਕਈ ਮਹਿੰਗੇ ਪ੍ਰੋਸੈਸ ਕੀਤੇ ਜਾਂਦੇ ਨੇ, ਜਿਵੇਂ ਕਿ ਅੰਗਰੇਜ਼ੀ ਸ਼ਰਾਬ ਨੂੰ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਫਿਲਟਰ ਕੀਤਾ ਜਾਂਦਾ ਹੈ। ਫਿਲਟਰ ਦੇ ਕਈ ਸਟੈਪ ਹੁੰਦੇ ਨੇ, ਇਹ ਅਲੱਗ-ਅਲੱਗ ਇਹਦੇ ਡੈਸਟੀਲੇਸ਼ਨ ਦੇ ਰਾਉਂਡ ਹੁੰਦੇ ਨੇ, ਫਲੇਵਰਿੰਗ ਅਤੇ ਕੁਆਲਿਟੀ ਟੈਸਟ ਬਹੁਤ ਜ਼ਿਆਦਾ ਕੀਤੇ ਜਾਂਦੇ ਨੇ। ਤੇ ਸ਼ਰਾਬ ਕਿੰਨੀ ਪੁਰਾਣੀ ਹੈ, ਕਈ ਕੰਪਨੀਆਂ ਤਾਂ ਆਪਣੀ ਸ਼ਰਾਬ ਨੂੰ ਕਈ ਕਈ ਸਾਲਾਂ ਤੱਕ ਬਣਾ ਕੇ ਸਟੋਰ ਕਰਕੇ ਰੱਖ ਦਿੰਦੀਆਂ ਨੇ ਤੇ ਉਸ ਤੋਂ ਬਾਅਦ ਉਹ ਪੁਰਾਣੀ ਸ਼ਰਾਬ ਨੂੰ ਵੇਚਦੀਆਂ ਨੇ, ਕਿਉਂਕਿ ਪੁਰਾਣੀ ਸ਼ਰਾਬ ਹਮੇਸ਼ਾ ਮਹਿੰਗੀ ਹੁੰਦੀ ਹੈ। ਇੰਨੇ ਸਮੇਂ ਤੱਕ ਸ਼ਰਾਬ ਨੂੰ ਸੰਭਾਲ ਕੇ ਰੱਖਣਾ ਹੈ, ਉਹਦੀ ਪੈਕਿੰਗ ਕਰਕੇ ਰੱਖਣੀ ਹੈ, ਉਹ ਚੀਜ਼ਾਂ ਵੀ ਰੇਟ ਦੇ ਉੱਪਰ ਫਰਕ ਪਾਉਂਦੀਆਂ ਨੇ, ਅੰਗਰੇਜ਼ੀ ਸ਼ਰਾਬ ਦੇ ਰੇਟ ਦੇ ਉੱਪਰ ਫਰਕ ਪਾਉਂਦੀਆਂ। ਦੇਸੀ ਸ਼ਰਾਬ ਦਾ ਪ੍ਰੋਸੈਸ ਕਾਫੀ ਜ਼ਿਆਦਾ ਸਿੰਪਲ ਹੁੰਦਾ ਹੈ, ਘੱਟ ਫਿਲਟਰਿੰਗ ਹੁੰਦੀ ਹੈ, ਘੱਟ ਟੈਸਟਿੰਗ ਹੁੰਦੀ ਹੈ ਤੇ ਤੇਜ਼ੀ ਦੇ ਨਾਲ ਇਹ ਸ਼ਰਾਬ ਬਣਾਈ ਜਾਂਦੀ ਹੈ। ਇਹੀ ਕਾਰਨ ਹੈ ਕਿ ਇਹਦੇ ਵਿੱਚ ਲਾਗਤ ਘੱਟ ਆਉਂਦੀ ਹੈ। ਜਦੋਂ ਲਾਗਤ ਘਟਦੀ ਹੈ ਤਾਂ ਕੀਮਤ ਵੀ ਘਟ ਜਾਂਦੀ ਹੈ। ਹੁਣ ਆਪਾਂ ਅਗਲੇ ਸਵਾਲ ਤੇ ਆਉਂਦੇ ਹਾਂ ਕਿ ਦੇਸੀ ਸ਼ਰਾਬ ਇੱਕਦਮ ਕਿਉਂ ਚੜ੍ਹਦੀ? ਕਈ ਲੋਕ ਕਹਿੰਦੇ ਨੇ ਕਿ ਦੇਸੀ ਸ਼ਰਾਬ ਦੇ ਵਿੱਚ ਨਸ਼ਾ ਜ਼ਿਆਦਾ ਹੀ ਹੁੰਦਾ ਹੈ, ਇਸ ਕਰਕੇ ਉਹ ਇੱਕਦਮ ਚੜ੍ਹ ਜਾਂਦੀ। ਅਸਲ ਦੇ ਵਿੱਚ ਦੇਸੀ ਸ਼ਰਾਬ ਨੂੰ ਕਾਫੀ ਜ਼ਿਆਦਾ ਸਿੰਪਲ ਜਿਹੇ ਤਰੀਕੇ ਨਾਲ ਬਣਾਇਆ ਜਾਂਦਾ ਹੈ, ਕੋਈ ਜ਼ਿਆਦਾ ਫਿਲਟਰ ਨਹੀਂ ਕੀਤਾ ਜਾਂਦਾ, ਜਿਵੇਂ ਮੈਂ ਤੁਹਾਨੂੰ ਦੱਸਿਆ ਹੀ ਹੈ। ਇਸ ਕਾਰਨ ਇਹਦੇ ਵਿੱਚ ਅਸ਼ੁੱਧੀਆਂ ਰਹਿ ਜਾਂਦੀਆਂ, ਜਿਵੇਂ ਕਿ ਮੈਥਨੋਲ, ਘੱਟ ਫਿਲਟਰਿੰਗ ਹੋਈ ਹੈ, ਰਫ ਸਪਿਰਿਟਿੰਗ ਹੈ। ਇਹ ਸਾਰੀਆਂ ਚੀਜ਼ਾਂ ਮਿਲ ਕੇ ਇੱਕਦਮ ਸਰੀਰ ਦੇ ਉੱਪਰ ਝਟਕੇ ਦੇ ਨਾਲ ਅਸਰ ਕਰਦੀਆਂ ਨੇ ਤੇ ਦੇਸੀ ਪੀਣ ਵਾਲੇ ਨੂੰ ਇਹ ਮਹਿਸੂਸ ਹੁੰਦਾ ਹੈ ਕਿ ਮੈਨੂੰ ਇੱਕਦਮ ਬਹੁਤ ਜ਼ਿਆਦਾ ਨਸ਼ਾ ਹੋ ਗਿਆ। ਅੰਗਰੇਜ਼ੀ ਸ਼ਰਾਬ ਨੂੰ ਬਣਾਉਂਦੇ ਸਮੇਂ ਕਾਫੀ ਜ਼ਿਆਦਾ ਇਹਨੂੰ ਫਿਲਟਰਾਂ ਦੇ ਵਿੱਚ ਦੀ ਲੰਘਾਇਆ ਜਾਂਦਾ ਹੈ, ਜਿਸ ਕਾਰਨ ਇਹਦਾ ਨਸ਼ਾ ਜਿਹੜਾ ਹੁੰਦਾ ਹੈ ਉਹ ਸਮੂਥ ਹੁੰਦਾ ਹੈ, ਹੌਲੀ ਹੌਲੀ ਕਰਕੇ ਸਟੈਪ ਬਾਈ ਸਟੈਪ ਅੱਗੇ ਵੱਧਦਾ ਹੈ। ਸੌਖੇ ਸ਼ਬਦਾਂ ਦੇ ਵਿੱਚ ਕੀ ਤਾਂ ਤੇਜ਼ ਨਸ਼ਾ ਚੰਗੀ ਕੁਆਲਿਟੀ ਦੀ ਨਿਸ਼ਾਨੀ ਨਹੀਂ, ਘਟੀਆ ਕੁਆਲਿਟੀ ਦੀ ਨਿਸ਼ਾਨੀ ਹੈ। ਇਹਦਾ ਮਤਲਬ ਇਹ ਵੀ ਹੈ ਨਹੀਂ ਕਿ ਸਾਰੀਆਂ ਸ਼ਰਾਬ ਦੀਆਂ ਫੈਕਟਰੀਆਂ ਵਾਲੇ ਇਦਾਂ ਕਰਦੇ ਨੇ, ਪਰ ਕਈ ਲੋਕ ਜ਼ਿਆਦਾ ਮੁਨਾਫਾ ਲੈਣ ਦੇ ਚੱਕਰ ਵਿੱਚ ਇਹ ਪ੍ਰੋਸੈਸ ਵਰਤਦੇ ਨੇ ਕਿ ਛੇਤੀ ਛੇਤੀ ਜਿਹੜੀ ਚੀਜ਼ ਆਉਂਦੀ ਹੈ ਇੱਕ ਪੈਕਿੰਗ ਕਰਕੇ ਗਾਂਹ ਨੂੰ ਤੋਰੀ ਚੱਲੋ। ਪਰ ਮੋਸਟਲੀ ਦੇਸੀ ਸ਼ਰਾਬ ਦੀਆਂ ਫੈਕਟਰੀਆਂ ਵਾਲੇ ਵੀ ਪੈਕੇਜਿੰਗ ਦਾ, ਫਿਲਟਰਿੰਗ ਦਾ ਕਾਫੀ ਜ਼ਿਆਦਾ ਧਿਆਨ ਰੱਖਦੇ ਨੇ ਤਾਂ ਕਿ ਉਹ ਆਪਣੇ ਕਸਟਮਰ ਨੂੰ ਘੱਟ ਪੈਸਿਆਂ ਦੇ ਵਿੱਚ ਵੀ ਵਧੀਆ ਚੀਜ਼ ਦੇਣ। ਅੰਗਰੇਜ਼ੀ ਸ਼ਰਾਬ ਦੀਆਂ ਕਈ ਕੰਪਨੀਆਂ ਤਾਂ ਪੰਜਾਹ ਤੋਂ ਲੈ ਕੇ ਡੇਢ ਸੌ ਸਾਲ ਪੁਰਾਣੀਆਂ ਨੇ, ਜਿਵੇਂ ਕਿ Jack Daniel, Choice, Royal Stag ਤੇ ਬਲੈਂਡਰ ਪ੍ਰਾਈਡ। ਇਹ ਸਾਰੀਆਂ ਪੁਰਾਣੀਆਂ ਕੰਪਨੀਆਂ ਨੇ, ਤਕਰੀਬਨ ਪੰਜਾਹ ਤੋਂ ਲੈ ਕੇ ਡੇਢ ਸੌ ਸਾਲ ਇਹ ਪੁਰਾਣੀਆਂ ਨੇ ਤੇ ਇਸ ਕਰਕੇ ਇਹਨਾਂ ਦੇ ਬ੍ਰਾਂਡ ਦੀ ਅੱਧੀ ਕੀਮਤ ਤਾਂ ਇਹਨਾਂ ਦੇ ਨਾਮ ਕਰਕੇ ਹੀ ਚੱਕੀ ਜਾਂਦੀ ਹੈ। ਦੇਸੀ ਸ਼ਰਾਬ ਦੇ ਵਿੱਚ ਅਜਿਹੀ ਕੋਈ ਬ੍ਰਾਂਡ ਵੈਲਿਊ ਨਹੀਂ ਹੁੰਦੀ ਕਿ ਉਹਨਾਂ ਦਾ ਬ੍ਰਾਂਡ ਬਹੁਤ ਜ਼ਿਆਦਾ ਪੁਰਾਣਾ ਜਾਂ ਲਗਜ਼ਰੀ ਨਹੀਂ ਹੁੰਦਾ। ਹਰ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਇਹ ਆਪਣੇ ਬ੍ਰਾਂਡ ਦਾ ਅਲੱਗ-ਅਲੱਗ ਨਾਮ ਚੇਂਜ ਕਰਦੇ ਰਹਿੰਦੇ ਨੇ। ਇਹਨਾਂ ਨੇ ਤਾਂ ਸਿਰਫ ਆਪਣਾ ਪ੍ਰੋਡਕਟ ਮਾਰਕੀਟ ਦੇ ਵਿੱਚ ਲੈ ਕੇ ਆਉਣਾ ਹੈ। ਇਹਨਾਂ ਨੂੰ ਪਤਾ ਹੈ ਕਿ ਸਾਡੇ ਕਸਟਮਰ ਨੇ ਸਾਡੀ ਚੀਜ਼ ਖਰੀਦ ਹੀ ਲੈਣੀ ਹੈ, ਕਿਉਂਕਿ ਉਹਦੇ ਕੋਲ ਜ਼ਿਆਦਾ ਆਪਸ਼ਨ ਹੀ ਨਹੀਂ। ਜਿਹਨੇ ਦੇਸੀ ਪੀਣੀ ਹੈ ਉਹਦੇ ਕੋਲ ਬਹੁਤ ਲਿਮਟਿਡ ਜਿਹੀ ਆਪਸ਼ਨ ਹੁੰਦੀਆਂ ਨੇ। ਹੁਣ ਤੁਸੀਂ ਸਮਝ ਗਏ ਹੋਵੋਗੇ ਕਿ ਦੇਸੀ ਸ਼ਰਾਬ ਇਸ ਲਈ ਸਸਤੀ ਹੈ ਕਿਉਂਕਿ ਉਹ ਘੱਟ ਆਮਦਨ ਵਾਲੇ ਲੋਕਾਂ ਨੂੰ ਟਾਰਗੇਟ ਕਰਕੇ ਬਣਾਈ ਗਈ ਹੈ। ਅੰਗਰੇਜ਼ੀ ਸ਼ਰਾਬ ਇਸ ਲਈ ਮਹਿੰਗੀ ਹੈ ਕਿਉਂਕਿ ਉਹਦੇ ਉੱਪਰ ਟੈਕਸ ਬਹੁਤ ਜ਼ਿਆਦਾ ਹੈ, ਬ੍ਰਾਂਡਿੰਗ ਮਹਿੰਗੀ ਹੈ, ਕੁਆਲਿਟੀ ਪ੍ਰੋਸੈਸ ਮਹਿੰਗੇ ਨੇ। ਮਤਲਬ ਕਿ ਬੇਸ ਮਟੀਰੀਅਲ ਲੈ ਕੇ ਪਰ ਉਹਨੂੰ ਪ੍ਰੋਸੈਸ ਕਿੰਨਾ ਕਰਨਾ ਹੈ ਉਸ ਚੀਜ਼ ਦੇ ਉੱਪਰ ਹੀ ਜ਼ਿਆਦਾ ਪੈਸੇ ਲੱਗਦੇ। ਅਸੀਂ ਤਾਂ ਇਹੀ ਤੁਹਾਨੂੰ ਕਹਾਂਗੇ ਕਿ ਸ਼ਰਾਬ ਬਹੁਤ ਮਾੜੀ ਚੀਜ਼ ਹੈ, ਜੇਕਰ ਪੀਂਦੇ ਵੀ ਹੋ ਤਾਂ ਰੱਬ ਦਾ ਵਾਸਤਾ ਇਹਨੂੰ ਛੱਡ ਦਿਓ। ਘਰਾਂ ਦੇ ਘਰ ਖਾ ਗਈ, ਭੈਣਾਂ ਦੇ ਭਰਾ ਖਾ ਗਈ, ਮਾਵਾਂ ਦੇ ਪੁੱਤ ਖਾ ਗਈ, ਨਵੀਆਂ ਵਿਆਹੀਆਂ ਦੇ ਸੁਹਾਗ ਉੱਜੜ ਗਏ। ਸੋ ਇਹ ਵੀਡੀਓ ਇੱਕ ਨੌਲੇਜ ਦੇ ਪੱਖ ਤੋਂ ਰਿਕਾਰਡ ਕੀਤੀ ਗਈ ਹੈ, ਇਹ ਕਿਸੇ ਵੀ ਤਰ੍ਹਾਂ ਦੀ ਅਸੀਂ ਕੋਈ ਨਸ਼ੇ ਨੂੰ ਪ੍ਰਮੋਟ ਨਹੀਂ ਕਰ ਰਹੇ। ਸਿਰਫ ਇੱਕ ਚੀਜ਼ ਹੈ, ਉਹਦੇ ਰੇਟ ਬਾਰੇ ਗੱਲ ਕੀਤੀ ਗਈ ਕਿ ਰੇਟ ਦੇ ਵਿੱਚ ਇੰਨਾ ਡਿਫਰੈਂਸ ਕਿਉਂ ਹੈ। ਸੋ ਜਰੂਰ ਇਹ ਚੀਜ਼ ਦੇ ਉੱਪਰ ਧਿਆਨ ਦਿਓ। ਧੰਨਵਾਦ।